ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਖੜੇ ਹਾਂ ਡੀਅਰ ਮੋਮ ਸਟੋਰ ਗੁਰਦੁਆਰਾ ਪਰਮੇਸ਼ਰਦੁਆਰ ਸਾਹਿਬ ਵਿਖੇ। ਸਾਰਿਆਂ ਨੂੰ ਪਤਾ ਹੈ ਗੁਰਦੁਆਰਾ ਪਰਮੇਸ਼ਰਦੁਆਰ ਸਾਹਿਬ ਵਿਖੇ ਪਟਿਆਲਾ ਤੋਂ ਸੰਗਰੂਰ ਰੋਡ ਪੰਦਰਾਂ ਕਿਲੋਮੀਟਰ ਤੇ ਪੈਂਦਾ, ਜਿਹੜਾ ਕਿ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ dhadrianwale ਉਹਨਾਂ ਵੱਲੋਂ ਰਨ ਕੀਤਾ ਜਾ ਰਿਹਾ ਤੇ ਸੰਸਥਾ ਵੱਲੋਂ ਇੱਕ ਉਪਰਾਲਾ ਕੀਤਾ ਗਿਆ, ਸਟੋਰ ਖੋਲ੍ਹਿਆ ਗਿਆ ਜਿੱਥੇ ਸਾਰਾ ਸਮਾਨ ਔਰਗੈਨਿਕ ਮਿਲਦਾ ਤੇ ਦੁੱਧ ਦੀਆਂ ਜਿੰਨੀਆਂ ਵੀ ਮਠਿਆਈਆਂ ਬਣਦੀਆਂ ਨੇ, ਦੁੱਧ ਦੀ ਜੋ ਵੀ ਪ੍ਰੋਡਕਸ਼ਨ ਹੁੰਦੀ ਹੈ, ਆਪਣਾ ਡੈਰੀ ਫਾਰਮ ਵੀ ਹੈਗਾ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਆਪਾਂ ਪੂਰੇ ਸੌ ਪਰਸੈਂਟ ਉਹਨੂੰ ਪਿਓਰ ਪਿਓਰਿਟੀ ਨਾਲ ਬਣਾਉਂਦੇ ਹਾਂ, ਪਿਆਰ ਨਾਲ ਬਣਾਉਂਦੇ ਹਾਂ। ਸਾਰੀਆਂ ਮਠਿਆਈਆਂ ਘਰ ਦੀਆਂ ਬਣੀਆਂ ਹੋਈਆਂ ਦੇਸੀ ਘਿਓ ਨਾਲ ਤਿਆਰ ਕੀਤੀਆਂ ਜਾਂਦੀਆਂ ਨੇ। ਤੇ ਆਪਾਂ ਇੱਕ ਟੂਰ ਤੁਹਾਨੂੰ ਸਟੋਰ ਦਾ ਕਰਾਉਣਾ, ਆਪਾਂ ਇੱਕ ਗੇੜਾ ਤੁਹਾਨੂੰ ਸਟੋਰ ਦਾ ਇਹ ਦਿਖਾਵਾਂਗੇ ਵੀਡੀਓ ਦੇ ਵਿੱਚ, ਬਣੇ ਰਹੋ ਸਾਰੀ ਵੀਡੀਓ ਦੇਖਣ ਦੇ ਲਈ। ਆਜੋ ਆਪਾਂ ਇੱਕ ਗੇੜਾ ਅੰਦਰ ਮਾਰਦੇ ਹਾਂ। ਅੱਜ ਸੰਡੇ ਆ ਤੇ ਥੋੜਾ ਜਿਹਾ ਰਸ਼ ਵੀ ਜ਼ਿਆਦਾ, ਸੰਡੇ ਵਾਲੇ ਦਿਨ ਰਸ਼ ਜ਼ਿਆਦਾ ਹੁੰਦਾ ਸੰਗਤ ਦਾ। ਆਜੋ। ਹਾਂਜੀ, ਆਇਓ ਆਪਾਂ ਹੁਣ ਸਟੋਰ ਦਾ ਤੁਹਾਨੂੰ ਨਾਲੇ ਦਿਖਾਉਂਦੇ ਹਾਂ, ਨਾਲੇ ਆਪਣੇ ਐਨ ਪੀ ਭਾਜੀ ਜਿਹੜੇ ਇੱਥੇ ਗਰਾਊਂਡ ਤੇ ਰਹਿੰਦੇ ਆ ਹਮੇਸ਼ਾ, ਆਪਾਂ ਉਹਨਾਂ ਤੋਂ ਜਾਣਕਾਰੀ ਲੈਂਦੇ ਆ ਸਾਰੀ ਸਟੋਰ ਦੀ। ਆਇਓ ਜੀ। ਹਾਂਜੀ ਐਨ ਪੀ ਭਾਜੀ, ਇੱਕ ਮਿੰਟ ਆਪਾਂ ਲਾ ਲਈਏ ਮਾਈਕ, ਲਾ ਦਈਏ ਭਾਜੀ ਨੂੰ।
ਦੇਖੋ, ਉਹਦੇ ਕਹਿੰਦੇ ਮਾਈਕ ਲਾਣਾ, ਉੱਦਾਂ ਕਹਿੰਦੇ ਐਨ ਪੀ ਸਿੰਘ ਦੀ ਆਵਾਜ਼ ਬੜੀ ਆ। ਚਲੋ ਮਾਈਕ ਨਾਲ ਆਵਾਜ਼ ਸੋਹਣੀ ਆ ਜਾਂਦੀ ਹੈ, ਪਤਾ ਲੱਗ ਜਾਂਦਾ ਮੈਸੇਜ, ਵਧੀਆ ਗੱਲ ਹੋ ਜਾਂਦੀ ਹੈ ਨਾ ਮਾਈਕ ਨਾਲ।
ਹਾਂਜੀ ਐਨ ਪੀ ਭਾਜੀ, ਕੀ ਹਾਲ ਚਾਲ ਜੀ?
ਹਾਂਜੀ, ਬਹੁਤ ਵਧੀਆ, ਤੁਸੀਂ ਸੁਣਾਓ ਜੀ?
ਠੀਕ ਹੈ ਜੀ।
ਠੀਕ, ਓਕੇ ਜੀ।
ਅੱਜ ਆਪਾਂ ਨਾ ਪੂਰੀ ਵੀਡੀਓ ਬਣਾ ਰਹੇ ਹਾਂ ਤੇ ਆਪਾਂ ਸਟੋਰ ਬਾਰੇ ਤੁਸੀਂ ਸਾਡੇ ਸਰੋਤਿਆਂ ਨੂੰ ਦੱਸੋ ਵੀ ਸਾਰਾ।
ਇਹ ਸਟੋਰ ਜਿਹੜੇ ਦੇਖੋ ਜੀ ਭਾਜੀ, ਇਹ ਸਟੋਰ ਜਿਹੜਾ ਹੈ ਬਾਰਾਂ ਅਪ੍ਰੈਲ ਨੂੰ ਭਾਈ ਸਾਹਿਬ ਉਹਨਾਂ ਨੇ ਇਹਦੀ ਓਪਨਿੰਗ ਕੀਤੀ ਆ, ਮੂਰਤ ਮੂਰਤ ਕੀਤਾ ਸੀ ਬਾਰਾਂ ਅਪ੍ਰੈਲ ਨੂੰ, ਤੇ ਬਾਰਾਂ ਅਪ੍ਰੈਲ ਤੋਂ ਲੈ ਕੇ ਅੱਜ ਹੋ ਗਈ ਜੀ ਅਗਸਤ ਚਾਰ, ਤੇ ਇਹਨਾਂ ਤਿੰਨਾਂ ਚਾਰਾਂ ਮਹੀਨਿਆਂ ਦੇ ਵਿੱਚ ਬਹੁਤ ਸੋਹਣਾ ਸਾਡਾ ਰਿਸਪੌਂਸ ਮਿਲਿਆ। ਬਹੁਤ ਸਾਨੂੰ ਇਹਦੀ ਵਧੀਆ ਵਧੀਆ ਇੱਕ ਸਾਡੇ ਲੋਕਾਂ ਦੇ ਵਿੱਚ ਵਧੀਆ ਮੈਸੇਜ ਗਿਆ ਕਿ ਕਈ ਆ ਕੇ ਸਾਨੂੰ ਸਪੈਸ਼ਲ ਆ ਕੇ ਕਹਿੰਦੇ ਸਾਨੂੰ ਵਧੀਆ ਲੱਗਾ ਔਰ ਵਧੀਆ ਹੋ ਗਿਆ, ਖੁੱਲ੍ਹ ਗਿਆ ਨੇੜੇ ਤੇ।
ਹਾਂਜੀ ਹਾਂਜੀ
ਸਭ ਤੋਂ ਵੱਡੀ ਗੱਲ ਨੇੜੇ ਤੇੜੇ ਦੇ ਸ਼ਹਿਰਾਂ 'ਚ, ਪਿੰਡਾਂ ਦੇ ਵਿੱਚ ਉਹਨਾਂ ਨੂੰ ਵਧੀਆ ਲੱਗਾ ਤੇ ਖੁੱਲ੍ਹ ਗਿਆ। ਉਹਦਾ ਨਾਮ ਰੱਖਿਆ ਡੀਅਰ ਮੋਮ, ਤੇ ਉਹ ਭਾਈ ਸਾਹਿਬ ਉਹਨਾਂ ਨੇ ਆਪਣੀ ਮਦਰ ਨੂੰ ਡੈਡੀਕੇਟ ਕੀਤਾ।
ਹਾਂਜੀ
ਉਹਨਾਂ ਦੇ ਜਦੋਂ ਉਹ ਬੜਾ ਪਿਆਰ ਕਰਦੇ ਸੀ ਆਪਣੀ ਮਦਰ ਨੂੰ, ਤੇ ਉਹਨਾਂ ਨੇ ਲਿਖਿਆ ਦਾ ਅਨਕੰਡੀਸ਼ਨਲ ਲਵ, ਪਿਆਰੀ ਮਾਂ, ਕਿ ਹਰੇਕ ਬੰਦਾ ਜਿਹੜਾ ਉਹ ਆਪਣੀ ਮਾਂ ਨੂੰ ਪਿਆਰ ਕਰਦਾ, ਹਰੇਕ ਦੀ ਮਾਂ ਪਿਆਰੀ ਹੁੰਦੀ ਹੈ।
ਜੀ,
ਤੇ ਆਪੇ ਆਪਾਂ ਵੈਸੇ ਵੀ ਆਪਾਂ ਜਦੋਂ ਜੰਮੇ ਮਾਂ ਦੇ ਕੁੱਖ ਚੋਂ ਹੀ ਜੰਮੇ, ਤੇ ਜਦੋਂ ਮਰੇ ਹਰੇਕ ਮਰਨ ਤੱਕ ਆਪਾਂ ਮਾਂ ਤੋਂ ਮੰਗਿਆ, ਮਾਂ ਮੈਨੂੰ ਰੋਟੀ ਦੇ ਦੇ, ਮਾਂ ਮੈਨੂੰ ਚਾਹ ਦੇ ਦੇ, ਹਰੇਕ ਚੀਜ਼ ਆਪਾਂ ਮਾਂ ਤੋਂ ਹੀ ਮੰਗੀ।
ਬਿਲਕੁਲ ਜੀ।
ਤੇ ਇਹ ਬੜਾ ਸੋਹਣਾ ਨਾਂ ਪਿਆਰੀ ਮਾਂ, ਸਭ ਦੀ ਪਿਆਰੀ ਮਾਂ। ਉਹਦੇ ਵਿੱਚ ਜਿਹੜਾ ਕੰਸੈਪਟ ਹੈ ਇਸ ਸਟੋਰ ਦਾ ਸਭ ਤੋਂ ਵੱਡਾ ਭਾਈ ਸਾਹਿਬ ਦਾ, ਸਿਹਤ ਪਰਮੇਸ਼ਰ ਦਵਾਰ, ਸਿਹਤ ਤੇ ਸਵਾਦ ਸਭ ਤੋਂ ਜ਼ਰੂਰੀ।
ਸਵਾਦ।
ਉਹ ਆਪਣੇ ਦੀਵਾਨਾਂ ਵਿੱਚ ਹੀ ਗੱਲ ਕਰ ਰਹੇ ਨੇ ਕਿ ਬਈ ਆਪਾਂ ਦੀਵਾਨ ਆਪਣੀ ਸਿਹਤ ਦਾ ਖਿਆਲ ਰੱਖੋ, ਵਧੀਆ ਖਾਈਏ।
ਹਾਂਜੀ ਹਾਂਜੀ
ਲੇਕਿਨ ਅੱਜ ਕੱਲ੍ਹ ਦਾ ਜਿਹੜਾ ਮਾਹੌਲ ਆ, ਸਾਨੂੰ ਜ਼ਹਿਰ ਦਿੱਤੀ ਜਾ ਰਹੀ ਆ। ਆਪਾਂ ਜਗ੍ਹਾ ਜਗ੍ਹਾ 'ਤੇ ਪੰਜ ਪੰਜ ਹਜ਼ਾਰ ਦੇ ਬਿੱਲ ਬਣ ਜਾਂਦੇ ਆ ਸਾਡੇ, ਖਾ ਖਾ ਆਪਾਂ ਵਧੀਆ ਲੈਂਦੇ ਹਾਂ, ਵਧੀਆ ਵਧੀਆ ਤੋਂ ਵਧੀਆ ਹੋਟਲ ਚਲੇ ਜਾਂਦੇ ਹਾਂ, ਪਰ ਸਾਨੂੰ ਪਤਾ ਨਹੀਂ ਹੁੰਦਾ ਕਿ ਉਹ ਕਿੱਦਾਂ ਦਾ ਖਾਇਆ।
ਹਾਂਜੀ। ਕਿੱਦਾਂ ਦਾ
ਸਾਨੂੰ ਕਹਿ ਦਿੰਦੇ ਦੇਸੀ ਘਿਓ ਹੈਗਾ ਜੀ ਜਾਂ ਵਧੀਆ ਚੀਜ਼, ਮਸਾਲੇ ਵਧੀਆ ਨੇ, ਪਰ ਉਹ ਜ਼ਹਿਰ ਹੀ ਹੁੰਦੀ ਆ। ਤੇ ਇੱਥੇ
ਨਾਲੇ ਨਾ ਐਨ ਪੀ ਜੀ, ਅੱਜ ਤੁਹਾਡੀ ਗੱਲ ਵਿਚਾਲੇ ਆ, ਅੱਜ ਆਪਾਂ ਦੇਖਿਆ, ਆਪਾਂ ਵੀ ਇੱਥੇ ਗਰਾਊਂਡ ਤੇ ਜਦੋਂ ਇੱਥੇ ਵਿਚਰਦੇ ਹਾਂ ਲੋਕ ਪੈਸੇ ਖਰਚਣ ਤੋਂ ਨਹੀਂ ਉਹ ਪਿੱਛੇ ਹਟਦੇ ਅੱਜ ਦੇ ਟਾਈਮ 'ਚ, ਲੋਕ ਪੈਸਾ ਲਾਉਣ ਨੂੰ ਰਾਜੀ ਨੇ, ਪਰ ਉਹਨਾਂ ਨੂੰ ਚੀਜ਼ ਜਿਹੜੀ ਹੈ ਪਿਓਰ ਮਿਲੇ, ਜਿੱਥੇ ਉਹਨਾਂ ਨੂੰ ਵਧੀਆ ਚੀਜ਼ ਮਿਲੇ ਨਾ, ਕਿਉਂਕਿ ਅਗਲੇ ਨੇ ਪੈਸਾ ਦੇ ਕੇ ਚੀਜ਼ ਖਰੀਦਣੀ ਹੈ ਤੇ ਉਹਨੂੰ ਉਹਦੇ ਰੇਟ ਦੀ ਚੀਜ਼ ਮਿਲਣੀ ਚਾਹੀਦੀ ਹੈ।
ਜੀ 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 ਪਿਓਰ ਪਿਓਰ ਘੱਟ ਮਿਲ ਰਹੀ ਆ। ਹਾਂ ਜੀ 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 ਨਹੀਂ ਨਹੀਂ ਉਹ ਇਹ ਹੈ ਜੀ, ਲੋਕ ਕਹਿੰਦੇ ਨੇ ਆ ਕੇ ਇੱਥੇ ਵੀ ਸਾਨੂੰ ਵਧੀਆ ਹੋ ਗਿਆ, ਸਾਨੂੰ ਚੀਜ਼ ਪੈਸੇ ਦੀ ਨਹੀਂ ਆ ਵੀ ਪੈਸੇ ਫਾਲਤੂ ਲੱਗਦਾ, ਪਰ ਸਾਨੂੰ ਚੀਜ਼ ਵਧੀਆ ਮਿਲ ਜਾਂਦੀ ਆ, ਵਧੀਆ ਚੀਜ਼ ਆ।
ਪਰ
ਇੱਥੇ ਕੀ ਆ ਵੀ ਸਾਡਾ ਆਪਣਾ ਡੈਰੀ ਫਾਰਮ ਆਪਣਾ ਅੰਦਰ, ਤੇ ਉਹ ਡੈਰੀ ਫਾਰਮ ਦੁੱਧ ਆਪਣਾ, ਘਿਓ ਆਪਣਾ, ਹਰੇਕ ਚੀਜ਼ ਆਪਣੀ। ਇਹ ਕਨਸੈਪਟ ਜਿਹੜਾ ਵੀ ਸਿਹਤ ਤੇ ਸਵਾਦ ਆ, ਪਿਓਰ ਚੀਜ਼, ਹਰੇਕ ਚੀਜ਼ ਪਿਓਰ ਆ। ਕੋਈ ਵੀ ਤੁਸੀਂ ਇੱਥੇ ਆ ਕੇ ਲਓ, ਮਠਿਆਈਆਂ ਸਾਰੀ ਦੇਸੀ ਘਿਓ ਦੀਆਂ, ਟੋਟਲ ਦੇਸੀ ਘਿਓ ਦੀਆਂ ਮਠਿਆਈਆਂ, ਮਿਲਕ ਬਦਾਮ, ਮਟਰ ਮੱਠੀਆਂ, Bakery, ਹਰੇਕ ਚੀਜ਼ ਆ ਵੀ ਦਿਖਾਓ, ਮਟਰ ਮੱਠੀਆਂ ਆ ਦੇਖੋ, ਆ ਸਾਰਾ ਕੁਝ ਸ਼ੱਕਰਪਾਰੇ।
ਆ ਮਟਰ ਮੱਠੀਆਂ ਜਿੰਨੀਆਂ ਪਈਆਂ ਨੇ, ਆ ਮੈਂ ਆ ਵੀ ਦਿਖਾ ਦਿਓ, ਆ ਸਾਰੀਆਂ ਚੀਜ਼ਾਂ, ਸ਼ੱਕਰਪਾਰੇ ਹੈ, ਨਮਕੀਨ ਪਈ ਹੈ, ਇਹ ਸਾਰੀਆਂ ਆਪਾਂ ਆਪ ਮਤਲਬ ਤਿਆਰ ਕਰਾਉਂਦੇ ਆ।
ਹੁਣ ਆ ਆਪਾਂ ਆਪਾਂ ਆ ਆਪਾਂ ਲੋਕ ਆਮ ਅੱਜ ਕੱਲ੍ਹ ਬਹੁਤ ਫਾਸਟ ਫੂਡ ਦਾ ਬੜਾ ਟਰੈਂਡ ਹੈ ਮਾਰਕੀਟ ਦੇ ਵਿੱਚ, ਬੜਾ ਹੈ ਭਾਜੀ, ਬੜਾ ਵੀ ਇਹਦੇ 'ਚ ਨਿਊਡਲ ਲੋਕ ਬਹੁਤ ਫਾਸਟ ਫੂਡ ਬਹੁਤ ਖਾਂਦੇ ਨੇ।
ਹਾਂਜੀ ਹਾਂਜੀ ਹਾਂਜੀ।
ਹੁਣ ਆਹ ਜਿਹੜਾ ਫਾਸਟ ਫੂਡ, ਆਹ ਜਿਹੜਾ ਨਿਊਡਲ ਨੇ, ਇਹ ਮਿਲਟਸ ਦੇ ਨੇ, ਮੈਦਾ ਨਹੀਂ ਹੈਗਾ, ਕਿਉਂਕਿ ਮੈਦਾ ਆਪਾਂ ਨੂੰ ਖਰਾਬ ਕਰਦਾ ਹੈ ਨਾ। ਮੈਦਾ ਆਪਾਂ ਖਾ ਲੈਂਦੇ, ਮੈਦਾ ਆਪਾਂ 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 ਨੂੰ ਖਰਾਬ ਕਰਦਾ। ਤੇ
ਨਾਲੇ ਨਿਆਣੇ ਖਾਂਦੇ ਆ, ਉਹ ਫਿਰ ਉਹਨਾਂ ਦੇ ਸਿਹਤ ਨੂੰ ਕਈ ਇਫੈਕਟ ਪੈਂਦਾ।
ਹਾਂ, ਤੇ ਇਹ ਪਿਓਰ ਮਿਲਟ ਦੇ ਨੇ, ਤਾਂ ਇਹਦਾ ਕੋਈ ਨੁਕਸਾਨ ਨਹੀਂ, ਸਾਈਡ ਇਫੈਕਟ ਨਹੀਂ ਹੈ। ਬੜਾ ਸੋਹਣਾ ਭਾਈ ਸਾਹਿਬ ਨੇ ਕਿਹਾ ਇਹ ਚੀਜ਼ਾਂ ਰੱਖੋ।
ਪਾਸਤਾ ਮਿਲਟ ਦਾ ਹੈਗਾ,
ਪਾਸਤਾ ਆ, ਪਾਸਤਾ ਮਿਲਟ ਦਾ ਪਾਸਤਾ ਹੈ ਇਹ ਵੀ, ਔਰ ਮਤਲਬ ਰੇਟ ਵੀ ਬੜੇ ਸਸਤੇ, ਬਹੁਤ ਐਡਾ ਨਹੀਂ ਕਿ ਆਪਾਂ ਰੇਟ ਵੀ ਬਹੁਤ ਨਾ ਮਾਤਰ ਰੇਟ ਨੇ, ਬੜਾ ਸੋਹਣਾ ਹੋਇਆ।
ਹਰ ਇੱਕ ਦੇ ਬਜਟ ਚ ਆਉਂਦੇ ਆ ਜੇ ਕਿਸੇ ਨੇ ਚੀਜ਼ ਖਾਣੀ ਵਰਤਣੀ ਹੈ।
ਹਾਂ ਜੀ ਜੀ ਹੋਰ ਵੀ
ਆਹ ਨਾਲੇ ਆਪਣੇ ਆਹ ਦੇਖੋ ਸ਼ੱਕਰਪਾਰੇ ਜਿਹੜੇ ਨੇ, ਆਹ ਜਿਹੜੇ ਨੇ ਵੀ ਦਿਖਾਓ, ਆਪਾਂ ਵੀਡੀਓ ਪਾਈ ਸੀ।
ਆ ਆ ਦਿਖਾਏ ਆਪਾਂ ਆ ਵੀਡੀਓ ਵੀ ਆਪਾਂ ਪਾਈ, ਅਸੀਂ ਵੀਡੀਓ ਵੀ ਪਾਈ ਸੀ ਵੀ ਆਹ ਦੇਖੋ ਸ਼ੱਕਰ ਗੁੜ ਦੇ ਸੱਠ ਰੁਪਏ ਦਾ, ਔਰ ਅੱਧਾ ਕਿਲੋ ਦਾ weight ਆ।
ਆਹ ਸਿਰਫ ਪੰਜਾਹ ਰੁਪਏ ਦਾ ਤੇ ਆਹ ਸਿਰਫ ਸੱਠ ਰੁਪਏ। ਆਹ ਚੀਨੀ ਵਾਲੇ ਨੇ, ਅੱਧਾ ਕਿਲੋ ਦਾ।
ਸ਼ਾਮ ਨੂੰ ਚਾਹ ਪੀ ਲਓ, ਨਾਲ ਮਟਰ ਖਾ ਲਓ, ਮੱਠੀਆਂ ਖਾ ਲਓ, ਸ਼ੱਕਰ ਵਾਲੇ।
ਤੇ ਇਹ ਬੜੀ ਸੋਹਣੀ ਇਹਦੀ ਦੇਸੀ ਜਿਹੇ ਤਰੀਕੇ ਨਾਲ ਪੈਕਿੰਗ ਜਿਵੇਂ ਕੀਤੀ ਗਈ ਹੈ ਤੇ ਬਹੁਤ ਸੋਹਣਾ।
ਆਹ ਦੇਖੋ ਹੈ ਨਾ, ਦੇਸੀ ਤਰੀਕੇ ਨਾਲ ਇਹਦਾ ਪੈਕਿੰਗ ਆ ਵਧੀਆ। ਆਹ ਦੇਖੋ ਨਿੱਕੇ ਨਿੱਕੇ ਨਿਆਣੇ ਸਾਡੇ ਕੋਲ ਸੋਫਟੀਆਂ ਖਾਣ ਆਉਂਦੇ ਨੇ, ਤੇ ਕਹਿਣ ਦਾ ਵੀ ਵਧੀਆ ਚੀਜ਼ਾਂ। ਫਿਰ ਸਭ ਤੋਂ ਵੱਡੀ ਗੱਲ ਆ ਹੋਰ ਪ੍ਰੋਡਕਟ ਆਰਗੈਨਿਕ ਦੇਖੋ, ਸ਼ਹਿਦ ਲੋਕਾਂ ਨੂੰ ਘੱਟ ਮਿਲਦਾ, ਬਹੁਤ ਘੱਟ ਪਿਓਰ ਸ਼ਹਿਦ ਮਿਲਦਾ।
ਹਾਂਜੀ
ਇਹ ਪਿਓਰ ਸ਼ਹਿਦ ਆ ਛੋਟੀ ਮੱਖੀ ਵਾਲਾ, ਮਤਲਬ ਹਰੇਕ ਚੀਜ਼ ਇੱਥੇ ਇੱਥੇ ਵਧੀਆ। ਤੇ ਬਾਕੀ ਬੰਟੀ ਭਾਜੀ ਇੱਥੇ, ਹਰਜਿੰਦਰ ਭਾਜੀ ਇੱਥੇ ਨਾ ਇੱਦਾਂ ਸਟੋਰ ਦਾ ਸਭ ਤੋਂ ਖਾਸੀਅਤ ਜਿਹੜੀ ਲੋਕਾਂ ਨੂੰ ਆ ਕੇ ਦੱਸਦੇ ਨੇ ਵੀ ਸਫਾਈ, ਸਾਫ ਸੁਥਰਾ ਸਟਾਫ ਜਿਹੜਾ ਉਹ ਸਾਰਾ ਕੁਝ।
ਹਾਂਜੀ। ਆ ਤੁਸੀਂ ਆ ਨਿਗਾਹ ਵੀ ਆਪਾਂ ਕੈਮਰੇਮੈਨ ਨੂੰ ਕਹਾਂਗੇ ਵੀ ਇੱਕ ਵਾਰ ਦਿਖਾ ਵੀ ਦਿਓ, ਸਾਰਾ ਬੜਾ ਵਧੀਆ ਵੈਲ ਮੇਨਟੇਨੈਂਸ ਕਰਕੇ ਦਿਖਾਇਆ ਗਿਆ ਸਾਰਾ ਕੁਝ।
ਹਾਂ ਹਾਂ ਆ ਸਾਰੇ ਸਾਰਾ ਕੁਝ ਇਹ ਵੀ ਵਧੀਆ ਕੀਤਾ, ਵਧੀਆ ਸਭ ਕੁਝ ਹੈ ਹਨਾ। ਤੇ ਸ਼ਰਬਤ ਆ ਪਿਓਰ ਆਪਣੇ ਸ਼ਰਬਤ ਬਣਿਆ, ਸ਼ਰਬਤ ਨੇ
ਇਹਨਾਂ ਦੀ ਬੜੀ ਵਧੀਆ ਐਤਕੀ ਗਰਮੀ ਦੇ ਵਿੱਚ ਆਪਾਂ ਨੂੰ ਡਿਮਾਂਡ ਰਹੀ ਹੈ, ਬੜੇ ਬਹੁਤ ਵਧੀਆ ਰਿਸਪੌਂਸ ਰਿਹਾ।
ਬਹੁਤ ਵਧੀਆ ਸਾਨੂੰ ਰਿਸਪੌਂਸ ਆਇਆ ਦਾ। ਇੱਕ ਨਾ ਬਹੁਤ ਆ ਅੱਜ ਕੱਲ੍ਹ ਬੀਬੀਆਂ ਰਸੋਈ 'ਚ ਆ ਟਮਾਟੋ ਚੈੱਕਅਪ ਹੈ, ਬੜੀ ਟਮਾਟਰ ਦੀ ਚਟਨੀ ਆਪਾਂ ਮਿਲਦੀ ਆ, ਘੱਟ ਮਿਲਦੀ ਆ, ਪਰ ਇਹ ਬਹੁਤ ਵਧੀਆ ਟਮਾਟਰ ਦੀ ਚੈੱਕਅਪ ਬਣਿਆ ਹੋਇਆ, ਟਮਾਟੋ ਚੈੱਕਅਪ ਬਹੁਤ ਵਧੀਆ ਹੈ, ਇਹ ਵੀ ਆਰਗੈਨਿਕ ਹੈ ਵੀ।
ਟਮਾਟੋ ਕੈਚਅਪ ਆਰਗੈਨਿਕ
ਔਰ ਸਭ ਤੋਂ ਵੱਡੀ ਗੱਲ ਆ ਹੁਣ ਗਰਮੀਆਂ ਚਲੋ ਹਜੇ ਹੈਗਾ ਟਾਈਮ, ਆ ਇੱਕ ਰੂ ਰੋਜ਼ ਆ, ਆ ਗੁਲਾਬ ਦਾ ਪਿਓਰ ਰੋਜ਼ ਆ, ਇਹਨੂੰ ਮਾੜਾ ਜਿਹਾ ਪਾਣੀ 'ਚ ਪਾ ਲਓ, ਮਾੜਾ ਦੁੱਧ 'ਚ ਪਾ ਲਓ, ਬਹੁਤ ਸੋਹਣੀ ਸਕੈਸ਼ ਬਣ ਜਾਂਦੀ ਹੈ ਇਹਦੀ, ਬੜਾ ਵਧੀਆ ਬਣ ਜਾਂਦਾ ਹੈ।
ਹੈਗਾ ਟਾਈਮ, ਦੋ ਕੁ ਮਹੀਨੇ ਚੱਲ ਜਾਣਾ। ਸਭ ਤੋਂ ਵੱਡੀ ਗੱਲ, ਇਹ 'ਚ ਕੋਈ ਕੈਮੀਕਲ ਨਹੀਂ ਪਾਏ ਹੋਏ, ਇਹ ਆਰਗੈਨਿਕ ਬਣਿਆ ਤਿਆਰ ਕੀਤਾ ਗਿਆ ਜੀ।
ਕੈਮੀ ਕੈਮ ਹਾਂ ਉਹ
ਇਹ 'ਚ ਕੋਈ ਕਿਸੇ ਤਰ੍ਹਾਂ ਦਾ ਕੈਮੀਕਲ ਨਹੀਂ ਜਿਹੜਾ ਤੁਹਾਡੀ ਸਿਹਤ ਨੂੰ ਨੁਕਸਾਨ ਪਹੁੰਚਾਏਗਾ।
ਕੈਮੀਕਲ ਕੀ ਇੱਥੇ ਜਿਹੜੇ ਇੱਥੇ ਸਟੋਰ ਤੇ ਇਹ ਤੇ ਆਰਗੈਨਿਕ ਨੇ, ਕੋਈ ਵੀ ਪ੍ਰੋਡਕਟ ਜਿਹੜਾ ਹੈ ਬਿਨਾਂ ਕੈਮੀਕਲ ਤੋਂ, ਬਿਨਾਂ ਕਿਸੇ ਦੇ ਰੇਸ ਪੇਰ ਤੋਂ ਸਾਰੇ ਕੋਈ ਵੀ ਮਤਲਬ ਕੁਝ ਵੀ ਖਾ ਲਓ ਇੱਥੇ। ਜੇ ਤੁਸੀਂ ਖਾਣਾ ਮਠਿਆਈ ਦੇਸੀ ਘਿਓ ਦੀ, ਉਹ ਪਿਓਰ ਦੇਸੀ ਘਿਓ ਦੀ। ਮੈਨੇ ਲੱਸੀ ਜਿਹੜੀ ਹੈ ਉਹ ਵੀ ਆਪਣੇ ਦੁੱਧ ਦੀ, ਆਪ ਜਿਹੜਾ ਸਾਰਾ ਡੈਰੀ ਫਾਰਮ ਆ ਉੱਥੋਂ।
ਇੱਕ ਵਾਰ ਜਿਹੜਾ ਪੀ ਕੇ ਜਾਂਦਾ ਮਹਾਰਾਜ, ਜਿਹਨੇ ਟੇਸਟ ਵੀ ਕੀਤੀ ਇਹਨਾਂ ਨੂੰ, ਸਾਨੂੰ ਕਹਿ ਕੇ ਜਾਂਦਾ, ਅਸੀਂ ਰਿਵਿਊ ਵੀ ਲੈਂਦੇ ਹਾਂ ਕਸਟਮਰ ਦਾ, ਜਿੱਥੇ ਸਾਨੂੰ ਲੱਗਦਾ ਅਸੀਂ ਧਿਆਨ ਵੀ ਦਿੰਦੇ ਹਾਂ, ਉਹਨਾਂ ਚੀਜ਼ਾਂ ਨੂੰ ਧਿਆਨ 'ਚ ਵੀ ਰੱਖਦੇ ਹਾਂ ਤੇ ਬੜੇ ਸੋਹਣੇ ਤਰੀਕੇ ਨਾਲ।
ਹਾਂ ਹਾਂ ਕੱਲ ਘਰਾਂ ਦੇ ਵਿੱਚ ਬੜਾ ਅਚਾਰ ਲੋਕਾਂ ਨੂੰ ਆਮ ਰੋਟੀ ਨਾਲ ਕਿਸੇ ਚੀਜ਼ ਨਾਲ ਅਚਾਰ ਲੋੜ ਪੈਂਦੀ ਹੈ ਹਨਾ।
ਹਾਂਜੀ,
ਆ ਹਰੇਕ ਤਰ੍ਹਾਂ ਦਾ ਅਚਾਰ ਹੈ, ਹਰੇਕ ਤਰ੍ਹਾਂ ਦੇ ਅਚਾਰ ਲੱਗੇ, ਮਿਕਸ ਹੈ, ਮੈਂਗੋ ਹੈ, ਮਰਿੰਗਾ, ਪਿਕਲ ਹੈ, ਬਾਰਾਂ ਤੇਰਾਂ ਤਰ੍ਹਾਂ ਅਚਾਰ ਹੈ ਇੱਥੇ।
ਮਰਿੰਗੇ ਦਾ ਹੈਗਾ, ਬਾਰਾਂ ਤੇਰਾਂ ਤਰ੍ਹਾਂ ਦਾ ਅਚਾਰ ਹੈ ਆਪਣੇ ਕੋਲ।
ਉਹ ਵੀ ਸੁਹੰਜਣਾ ਹਨਾ,
ਆਹ ਮਰਿੰਗਾ ਜਿਹੜਾ ਸੁਹੰਜਣਾ ਹੁੰਦਾ, ਉਹਦਾ ਵੀ ਅਚਾਰ ਹੈਗਾ, ਉਹਦੇ ਕਿੰਨੇ ਫਾਇਦੇ ਨੇ ਸਾਰਿਆਂ ਨੂੰ ਪਤਾ, ਜਿਨ੍ਹਾਂ ਨੂੰ ਪਤਾ ਉਹ ਪੱਕਾ ਖਾਂਦੇ ਨੇ।
ਗਲਗਲ ਦਾ ਅਚਾਰ ਆ ਦੇਖੋ, ਬਹੁਤ ਸੋਹਣਾ ਅਚਾਰ ਇੱਥੇ ਹਰੇਕ ਤਰ੍ਹਾਂ ਦਾ। ਔਰ ਸਭ ਤੋਂ ਵੱਡੀ ਗੱਲ ਹੁਣ ਆ ਆ ਜੂਸ, ਆ ਸੋਫਟੀ, ਆ ਜਿਹੜੀ ਵਿਦੇਸ਼ਾਂ 'ਚ ਚੱਲਦੀ ਆ, ਅਮਰੀਕਾ ਕੈਨੇਡਾ ਚੱਲਦੀ, ਇਹ ਸਲਸ਼ੀ ਹੈ ਬਰਫ਼ ਦਾ, ਮਤਲਬ ਬਹੁਤ ਵਧੀਆ ਟੇਸਟ ਹੈ ਇਹਦਾ।
ਆ ਆਹ ਸਲਸ਼ੀ ਹੈ ਜੀ ਜਿਹੜੀ ਬਾਹਰ ਚੱਲਦੀ ਹੁੰਦੀ ਹੈ ਵਿਦੇਸ਼ਾਂ 'ਚ, ਅਮਰੀਕਾ ਕੈਨੇਡਾ 'ਚ ਬਹੁਤ ਟ੍ਰੈਂਡ ਹੈ ਇਹਨਾਂ ਦਾ।
ਆ ਸੋਫਟੀ ਸਾਡੀ ਸੋਫਟੀ ਪਿਓਰ ਸੋਇਆ ਦੀ।
ਇਹ ਪਿਓਰ ਸੋਇਆ ਦੀ ਸੋਫਟੀ ਹੈ। ਇਹ ਸਾਡੇ ਕੋਲ ਇੱਕ ਕਸਟਮਰ ਆਏ ਸੀ ਐਨਪੀ ਭਾਈ, ਆਪਾਂ ਉਹ ਵੀ ਦੱਸੀਏ, ਉਹਨਾਂ ਨੇ ਵੀਹ ਸਾਲ ਤੋਂ ਉਹ ਸੋਇਆਬੀਨ ਹੀ ਲੈ ਰਹੇ ਨੇ, ਉਹ ਦੁੱਧ ਦਾ ਪ੍ਰੋਡਕਟ ਨਹੀਂ ਲੈਂਦੇ।
ਹਾਂਜੀ ਹਾਂਜੀ ਹਾਂਜੀ
ਉਹਨਾਂ ਨੇ ਕਿਹਾ ਵੀ ਸਾਨੂੰ ਹੈਲਥ ਇਸ਼ੂ ਨੇ, ਅਸੀਂ ਇਹ ਲੈ ਸਕਦੇ ਹਾਂ।
ਹਾਂਜੀ
ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਜੇ ਤੁਹਾਨੂੰ ਫਿਜ਼ੀਕਲੀ ਕੋਈ ਇਦਾਂ ਦੀ ਪ੍ਰੋਬਲਮ ਹੈ ਵੀ ਅਸੀਂ ਉਵੇਂ ਰੈਕਮੈਂਡ ਨਹੀਂ ਕਰਦੇ, ਪਰ ਉਹਨਾਂ ਨੇ ਜਦੋਂ ਟੇਸਟ ਕੀਤਾ ਨਾ, ਟੇਸਟ ਲਈ ਸਾਡੇ ਕੋਲੋਂ ਲਈ ਥੋੜੀ ਜੀ, ਤੇ ਉਹ ਵੀਹ ਸਾਲ ਤੋਂ ਸੋਇਆਬੀਨ ਦਾ ਪ੍ਰੋਡਕਟ ਵਰਤ ਰਹੇ ਸੀ।
ਉਹ
ਉਹਨਾਂ ਨੇ ਥੋੜੀ ਜਿਹੀ ਖਾ ਕੇ ਉਹਨਾਂ ਨੇ ਸਮੈਲ ਲੈ ਕੇ ਦੱਸਤਾ, ਕਹਿੰਦੇ ਵੀ ਤੁਹਾਡੀ ਸੌ ਪਰਸੈਂਟ ਪਿਓਰ ਹੈ, ਵੀ ਅਸੀਂ ਬੜੀ ਜਗ੍ਹਾ ਟਰਾਈ ਕੀਤਾ ਪਰ ਕਹਿੰਦੇ ਸਾਨੂੰ ਇਦਾਂ ਦਾ ਟੇਸਟ ਕਿਤੇ ਨਹੀਂ ਮਿਲਿਆ।
ਅੱਜ ਚੀਜ਼ ਨਹੀਂ ਮਿਲੀ ਸਾਨੂੰ, ਇਦਾਂ ਦੀ ਚੀਜ਼ ਮਿਲੀ ਨਹੀਂ। ਪਰ ਜਦ
ਕਿਉਂਕਿ ਉਹਨਾਂ ਨੂੰ ਫਿਜ਼ੀਕਲੀ ਪ੍ਰੋਬਲਮ ਸੀ, ਜੇ ਥੋੜਾ ਜਿਹਾ ਵੀ ਉਹ ਕੋਈ ਗਲਤ ਖਾ ਲੈਣ ਉਹਨਾਂ ਨੂੰ ਉਦੋਂ ਹੀ ਇਸ਼ੂ ਹੋ ਜਾਂਦਾ ਫਿਜ਼ੀਕਲੀ, ਉਹਨਾਂ ਦੀ ਕੋਈ ਇਦਾਂ ਦੀ ਪ੍ਰੋਬਲਮ ਸੀ। ਤੇ ਉਹ
ਉਹ ਸਪੈਸ਼ਲ ਦੋਨੋਂ ਕਪਲ ਸੀ, ਉਹ ਦੋਨਾਂ ਇੱਥੇ ਖਾ ਕੇ ਮਾੜਾ ਟੇਸਟ ਕਰਕੇ ਉਹਨਾਂ ਨੇ ਕਿਹਾ ਸਾਨੂੰ,
ਉਹ ਰਾਤ ਨੂੰ ਕਿ ਅਗਲੇ ਦਿਨ ਫੇਰ ਉਹ ਸਵੇਰੇ ਸਾਡੇ ਕੋਲੋਂ ਇਹ ਸੋਫਟੀ ਸਪੈਸ਼ਲ ਖਾ ਕੇ ਗਏ ਅਰਲੀ ਮਾਰਨਿੰਗ। ਉਹ
ਉਹਨਾਂ ਨੇ ਵੀ ਸਾਨੂੰ ਕਿਹਾ ਵੀ ਤੁਸੀਂ ਬੇਫਿਕਰ ਹੋ ਕੇ ਇਹਦੀ ਇਹਦੀ ਕਰੋ ਸੇਲ ਔਰ ਕਲੀਅਰ ਹੈ, ਤੁਹਾਡਾ ਬਹੁਤ ਸੋਹਣਾ ਪ੍ਰੋਡਕਟ ਹੈ, ਸਾਰਿਆਂ ਨੂੰ ਦੱਸਿਆ ਕਰੋ,
ਕਹਿੰਦੇ ਵੀ ਤੁਸੀਂ ਸਾਰਿਆਂ ਨੂੰ ਦੱਸਿਆ ਕਰੋ, ਕਹਿੰਦੇ ਵੀ ਅਸੀਂ ਵੀਹ ਸਾਲ ਤੋਂ ਸੋਇਆਬੀਨ ਲੈ ਰਹੇ ਹਾਂ ਤੇ ਇਹ ਸਾਨੂੰ ਇਦਾਂ ਦਾ ਟੇਸਟ ਕਿਤੇ ਨਹੀਂ ਮਿਲਿਆ ਤੇ ਨਾ ਇਦਾਂ ਦੀ ਕੁਆਲਿਟੀ ਕਿਤੇ ਮਿਲੀ ਹੈ।
ਮਿਲਦੀ ਆ।
ਸੋ ਉਹਦੇ ਨਾਲ ਪੋਜ਼ਿਟਿਵਿਟੀ ਆਉਂਦੀ ਹੈ, ਸਾਡਾ ਵੀ ਹੌਸਲਾ ਵੱਧਦਾ। ਆਪਣੀਆਂ ਸਾਰੀਆਂ ਦੇਖੋ ਮਠਿਆਈਆਂ ਪਈਆਂ, ਇੱਕ ਵਾਰ ਭਾਈ ਦਿਖਾ ਵੀ ਦਿਓ।
ਆ ਆ ਦੇਖੋ ਸਾਰੀਆਂ ਮਠਿਆਈਆਂ ਸਾਰੀਆਂ, ਖੋਆ, ਵੇਸਣ ਦੇ ਲੱਡੂ, ਸਿੰਪਲ ਲੱਡੂ ਔਰ ਆਟੇ ਵਾਲੇ ਲੱਡੂ, ਜਿਹੜੇ ਆਟੇ ਵਾਲੇ ਆਟੇ 'ਚ ਬਣਦੇ ਆਟੇ ਵਾਲੇ ਲੱਡੂ।
ਹਾਂ ਇੱਧਰ ਦਿਖਾ ਦਿਓ ਇੱਧਰ।
ਆਹ ਦੇਖੋ ਆਟੇ ਵਾਲੇ ਲੱਡੂ। ਤੇ ਇੱਕ ਅਸੀਂ ਹੋਰ ਬਹੁਤ ਸੋਹਣੀ ਬਣਾਈ ਆ ਮਠਿਆਈ ਆ ਸਾਡੀ। ਆਪਾਂ ਕਾਜੂ ਕਤਲੀ ਸਾਰੇ ਖਾਂਦੇ ਆ ਬਾਜ਼ਾਰਾਂ 'ਚ ਜਾ ਕੇ, ਘਰਾਂ 'ਚ ਸਾਰੇ ਖਾਂਦੇ ਆ।
ਹਾਂ, ਆਹ ਗੁੜ ਵਾਲੀ ਹੈ,
ਆਹ ਸਾਡੇ ਥੱਲੇ ਆ ਆਹ ਬੜੀ ਹੋਈ ਆ, ਇਹ ਗੁੜ ਵਾਲੀ ਹੈ, ਗੁੜ ਦੀ ਕਾਜੂ ਕਤਲੀ ਆ, ਬਹੁਤ ਵਧੀਆ। ਇਹ ਮਤਲਬ ਬਹੁਤ ਡਿਮਾਂਡ ਇਹਦੀ ਬੜੀ ਸੋਹਣੀ ਹੈ, ਜਿਹੜਾ ਟੇਸਟ ਕਰਦਾ ਉਹ ਲੈ ਕੇ ਜਾਂਦਾ ਹੈ।
ਬਹੁਤ ਸੋਹਣੀ ਇਹਦੀ ਡਿਮਾਂਡ ਹੈ, ਮਤਲਬ ਜਿਹੜਾ ਟੇਸਟ ਕਰਦਾ ਲੈ ਕੇ ਹੀ ਜਾਂਦਾ।
ਗੁੜ ਵਾਲੀ ਹੈ, ਗੁੜ ਦੀ ਕਾਜੂ ਕਤਲੀ ਹੈ। ਇਹ ਦੇ ਪੇੜੇ ਬਹੁਤ ਸਵਾਦ, ਛੋਟੇ ਵਾਲੇ ਪੇੜੇ ਨੇ, ਵੱਡੇ ਵੀ ਨੇ ਇਹ ਪੇੜੇ ਨੇ। ਔਰ ਸਭ ਤੋਂ ਜਿਹੜੇ ਬਾਜ਼ਾਰ ਨਾਲੋਂ ਰੇਟ ਨੇ ਉਹ ਬਹੁਤ ਰੀਜ਼ਨੇਬਲ ਰੇਟ ਨੇ। ਬਾਜ਼ਾਰ ਦੇ ਵਿੱਚ ਜਿਹੜਾ ਮਿਲਕ ਕੇਕ ਹੈ ਉਹ ਘੱਟੋ ਘੱਟ ਮੈਨੂੰ ਲੱਗਦਾ ਸਾਢੇ ਪੰਜ ਛੇ, ਸਾਢੇ ਛੇ ਸੌ, ਛੇ ਸੌ ਰੁਪਏ ਕਿੱਲੋ ਆ। ਆਪਾਂ ਚਾਰ ਸੌ ਦਸ ਰੁਪਏ ਕਿੱਲੋ ਮਿਲਕ ਕੇਕ। ਇੱਦਾਂ ਹੀ ਸਪੈਸ਼ਲ ਬਰਫੀ ਹੈ ਪੰਜ ਸੌ ਪੰਜਾਹ ਰੁਪਏ ਕਿੱਲੋ। ਮਤਲਬ ਜਿਹੜਾ ਸਾਡੀਆਂ ਮਠਿਆਈਆਂ ਦਾ ਰੇਟ ਆ ਉਹ ਸਾਢੇ ਪੰਜ ਸੌ ਤੋਂ ਵਿਚਕਾਰ ਦੇ ਉੱਤੇ ਨਹੀਂ ਹੈਗਾ ਰੇਟ। ਰੇਟ ਵੀ ਜਿਹੜੇ ਨੇ ਉਹ ਰੀਜ਼ਨੇਬਲ ਬਣੇ ਹੋਏ ਨੇ। ਆਹ ਕਿਲੋ ਹੈ, ਦੇਸੀ ਘਿਓ ਦੇ ਸਾਰੇ ਬਣੇ ਹੋਏ ਨੇ ਇਹ ਸਾਰੇ।
ਹਾਂਜੀ, ਇੱਥੇ ਸਾਡੇ ਪਏ ਨੇ ਆਪਣੇ ਮਿਲਕ ਬਦਾਮ ਤੇ ਸਾਡੀਆਂ ਲੱਸੀਆਂ, ਆਪਾਂ ਇਹ ਵੀ ਦਿਖਾ ਦਈਏ ਇੱਕ ਵਾਰ।
ਆਹ ਦੇਖੋ, ਆਹ ਦਿਖਾਓ ਜੀ,
ਆਹ ਮੈਂਗੋ ਲੱਸੀ ਦਿਖਾਓ ਮਾੜਾ, ਇਹਦਾ ਟੈਕਸਚਰ ਦਿਖਾਓ। ਆਹ ਦੇਖੋ, ਇਹ ਅੱਧ ਰਿੜਕਾ ਹੀ ਆ, ਜਿਹੜਾ ਪਿੰਡਾਂ 'ਚ ਅੱਧ ਰਿੜਕਾ ਨਹੀਂ ਪੀਂਦੇ ਹੁੰਦੇ, ਦਹੀਂ ਨੂੰ ਅੱਧ ਰਿੜਕਾ ਕੀਤਾ ਹੋਇਆ,
ਆਹ ਮੈਂਗੋ ਲੱਸੀ ਜੀ ਸਾਡੀ। ਆਹ ਦੇਖ, ਹਾਂ, ਇਹ ਉਹ ਦਹੀਂ ਵਿੱਚ ਮੈਂਗੋ ਲੱਸੀ ਆ।
ਰੀਅਲ ਮੈਂਗੋ ਦਾ ਆਪਾਂ ਵਿੱਚ ਐਡ ਕੀਤਾ ਤੇ ਨਾਲ ਅੱਧ ਰਿੜਕਾ ਹੀ ਹੈ ਮੈਂਗੋ ਲੱਸੀ।
ਹਾਂ, ਅਦਰਕ, ਆਹ ਦੇਖ ਮਿਲਕ ਬਦਾਮ ਹੈ, ਇਹ ਪਿਓਰ ਮਿਲਕ ਬਦਾਮ,
ਆਹ ਆਪਣਾ ਮਿਲਕ ਬਦਾਮ ਜਿਹੜਾ, ਇਹ ਸਾਡਾ ਬਹੁਤ ਫੇਮਸ ਹੈ ਜੀ, ਜਿਹੜਾ ਹੁੰਦਾ ਜਿਹਨੇ ਇੱਕ ਵਾਰ ਪੀ ਲਿਆ ਉਹ ਫਿਰ ਅਗਲੀ ਵਾਰ ਪੰਜ ਬੋਤਲਾਂ, ਦਸ ਬੋਤਲਾਂ ਇੱਦਾਂ ਹੀ ਜਾਂਦੀਆਂ ਨੇ ਫਿਰ ਉਹ।
ਬਸ ਇਹ ਲੈ ਕੇ ਜਾਂਦੇ ਸਾਡੇ ਮਿਲਕ। ਆਹ ਲੱਸੀ ਜਿਹੜੀ ਆ ਮੈਂਗੋ ਦੀ ਲੱਸੀ ਆ ਨਾ, ਤੇ ਇਹ ਅਦਰਕ, ਇਹ ਸਭ ਤੋਂ ਫਿਰ ਮਿੱਠੀ ਨਮਕੀਨ ਲੱਸੀ ਵੀ ਹੈਗੀ। ਮੰਨ ਲਓ ਕਿਸੇ ਨੇ ਨਿੰਮ ਉਹ ਨਮਕੀਨ ਪੀਣੀ ਆ, ਉਹ ਵੀ ਹੈਗੀ ਆ, ਮਿੱਠੀ ਮਿੱਠੀ ਲੱਸੀ ਵੀ ਹੈਗੀ।
ਆਹ ਨਮਕੀਨ ਲੱਸੀ ਹੈ,
ਇਹ ਲੱਸੀਆਂ ਜਿਹੜਾ ਇਹ ਵੀ ਆਪਣਾ ਬਹੁਤ ਵਧੀਆ ਇੱਥੇ ਤਿਆਰ ਕਰਦੇ ਆਪ ਹੀ ਸਭ ਕੁਝ।
ਲਓ
ਤੇ ਦਹੀਂ, ਹਾਂ, ਸਪਰੇਟਾ ਦੇ,
ਇਹ ਆਪਣਾ ਆਪ ਦਹੀਂ। ਹੁਣ ਪਤਾ ਕੀ ਹੈ ਮਾਰਕੀਟ 'ਚ ਕਿੱਦਾਂ ਹੁੰਦਾ, ਓ ਐਨ ਪੀ ਸਪਰੇਟਾ ਤਿਆਰ ਕਰਦੇ ਆ ਤੇ ਉਹਦੀ ਉਹ ਦਹੀਂ ਬਣਾ ਕੇ ਤੁਸੀਂ ਦੇਖ ਲਓ ਵੀ ਜੇ ਮਾਰਕੀਟ 'ਚ ਸੱਠ ਸੱਤਰ ਰੁਪਈਏ ਦੁੱਧ ਦਾ ਰੇਟ ਹੈ ਤੇ ਜੇ ਤੁਸੀਂ ਦਹੀਂ ਲੈਣ ਜਾਓਗੇ ਉਹ ਪੰਤਾਲੀ ਪੰਜਾਹ ਰੁਪਈਏ ਮਿਲਦਾ, ਤੇ ਜੇ ਆਪਾਂ ਨਿਕਲਦਾ ਉਨਾ ਹੀ ਹੈ, ਦੁੱਧ ਉਸੇ 'ਚ ਹੀ ਬਣਿਆ।
ਹਾਂ ਹਾਂ, ਉਹਨਾਂ ਨਿਕਲਦਾ ਹੁੰਦਾ ਹੀ ਆ ਦੋ ਦੋ ਦਸ ਬਣ।
ਪਰ ਉਹ ਉਹ ਮੈਂ ਆਪ ਹੈਰਾਨ ਹੋਇਆ ਜਦੋਂ ਮੈਂ ਇਹ ਜਾਣਿਆ ਨਾ, ਹੈਰਾਨੀ ਹੋਈ ਵੀ ਆਹ ਕਿੱਦਾਂ ਹੋ ਰਿਹਾ।
ਹਾਂ ਹਾਂ
ਤੇ ਉਹ ਕਹਿੰਦੇ ਵੀ ਭਾਜੀ ਉਹ ਤੇ ਸਪਰੇਟੇ ਦਾ ਤਿਆਰ ਕਰਦੇ ਨੇ, ਉਹ ਸਪਰੇਟਾ ਅੱਡ ਕੱਢ ਕੇ ਤੇ ਉਹਦਾ ਦਹੀਂ ਬਣਾਉਂਦੇ ਆ, ਉਹ ਤਾਂ ਵੇਚਦੇ ਨੇ।
ਹੂੰ
ਸੋ ਇਹ ਆਪਣਾ ਬਿਲਕੁਲ ਆਪਣਾ ਘਰ ਦਾ ਦੁੱਧ ਜਮਾ ਕੇ ਉਹਦਾ ਦਹੀਂ ਤਿਆਰ ਕਰਕੇ ਉਹਦੀ ਲੱਸੀ ਤਿਆਰ ਕੀਤੀ ਜਾਂਦੀ। ਹਾਂਜੀ, ਆਹ ਦੇਖੋ ਜੀ, ਚਾਰ ਭਾਜੀ ਲੈ ਕੇ ਚੱਲੇ ਨੇ ਮਿਲਕ ਬਦਾਮ,
ਆਹ ਦੇਖੋ, ਆਹ ਹੁਣ ਸਾਡੇ ਭਾਈ ਸਾਹਿਬ ਨੇ ਨਾ, ਇਹ ਸਾਡੇ ਕਸਟਮਰ ਡੇਲੀ ਨੇ ਜੀ। ਆਹ ਭਾਈ ਸਾਹਿਬ ਦੀ ਦਿਖਾਓ ਹੈਂ, ਆਹ ਕਮਲ ਭਾਜੀ, ਆਹ ਸਾਡੇ ਭਾਈ ਸਾਹਿਬ ਨੇ। ਕਿਉਂ ਭਾਜੀ, ਡੇਲੀ ਚਾਰ ਬੋਤਲਾਂ ਤੁਹਾਡੀਆਂ ਮੈਂ ਡੇਲੀ, ਇਹਨਾਂ ਨੇ ਮਿਲਕ ਬਦਾਮ ਲੈਣਾ ਹੀ ਲੈਣਾ, ਪੀਣਾ ਹੀ ਪੀਣਾ। ਇਹ ਸਾਡੇ ਡੇਲੀ ਦੇ ਕਸਟਮਰ ਨੇ, ਚਾਰ ਮਿਲਕ ਬਦਾਮ।
ਲਾਈਵ ਆਰਡਰ ਆਇਆ ਜੀ ਹੁਣ ਤੁਹਾਡੇ ਸਾਹਮਣੇ।
ਇਹ ਸਵੇਰੇ ਵੀ ਆ ਜਾਂਦੇ, ਜਿਸ ਟਾਈਮ ਆਣੇ ਚਾਰ ਬੋਤਲਾਂ ਕਹਿੰਦੇ ਸਾਨੂੰ ਕਹਿੰਦੇ ਨੇ ਸਾਡੀਆਂ ਚਾਰ ਬੋਤਲਾਂ ਰੱਖ ਲਓ ਜੀ ਮਿਲਕ ਬਦਾਮ ਦੀਆਂ, ਹਨਾ। ਆ ਹੁਣ ਆਪਾਂ ਇੱਕ ਹੋਰ ਛੋਟਾ ਜਿਹਾ ਸਨੈਕਸ ਦਾ ਕੰਮ ਸ਼ੁਰੂ ਕੀਤਾ। ਮੈਂ ਕਿਸੇ ਨੂੰ ਭੁੱਖ ਲੱਗੀ ਹੁੰਦੀ, ਯਾਰ ਮੈਨੂੰ ਭੁੱਖ ਬਹੁਤ ਲੱਗੀ ਆ, ਹਲਕਾ ਜਿਹਾ ਆਪਾਂ ਨਾ ਸੈਂਡਵਿਚ, ਮੈਂ ਕੋਲਡ ਸੈਂਡਵਿਚ ਨੇ ਆਪ ਤਿਆਰ ਕੀਤਾ ਵੀ, ਬ੍ਰੈਡ ਵਿੱਚ ਪਨੀਰ, ਵਿੱਚ ਇਹਦੇ ਸ਼ਿਮਲਾ ਮਿਰਚ ਤੇ ਮਿਊਨੀਸ ਥੋੜ੍ਹੀ ਜਿਹੀ, ਕੋਲਡ ਸੈਂਡਵਿਚ, ਔਰ ਸਿਰਫ ਤੀਹ ਰੁਪਏ ਦਾ।
ਇਹ
ਇਹ ਆਪ
ਤੇ ਨਾਲ ਹੀ ਐਨਪੀ ਜੀ ਆਪਾਂ ਦੱਸ ਦਈਏ ਵੀ ਇਹ ਕੋਈ ਇਦਾਂ ਨਹੀਂ ਹੈਗਾ ਪੰਜ ਦਿਨ ਪਹਿਲਾਂ ਤਿਆਰ ਹੁੰਦੇ ਨੇ ਜਾਂ ਹਫ਼ਤਾ ਪਹਿਲਾਂ ਪਏ ਨੇ, ਨਾ ਅੱਜ ਸਵੇਰੇ ਬਣੇ ਨੇ।
ਡੇਲੀ ਡੇਲੀ
ਜਿੰਨੇ ਕ ਆਹੀ ਨੇ ਬਸ ਆ ਜਿਹੜੇ ਸਾਹਮਣੇ ਨੇ, ਜਦੋਂ ਇਹਨਾਂ ਵਿੱਚ ਥੋੜੇ ਜਿਹੇ ਰਹਿ ਗਏ, ਦੋ ਤਿੰਨ ਰਹਿ ਗਏ, ਅਸੀਂ ਫੇਰ ਬਣਾਉਣੇ ਸ਼ੁਰੂ ਕਰ ਹੁਣ ਔਨ ਡਿਮਾਂਡ ਅਸੀਂ।
ਬਸ ਫਿਰ ਬਣਾ ਲੈਣੇ ਆ। ਤੇ ਇਹ ਤਾਜ਼ੇ ਬਿਲਕੁਲ ਨਾਲ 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 ਬਣਦੇ ਨੇ, ਨਾਲ ਨਾਲ ਜਿੰਨੇ ਵਿਕਦੇ ਨੇ ਉਹਨੇ ਨਾਲ ਆਪਾਂ ਦੁਬਾਰਾ ਬਣਾ ਦਿੰਦੇ ਆ। ਇਹ ਜਦੋਂ ਵੀ ਕੋਈ ਆਓ ਉੱਥੇ ਆਓ ਸਾਰੇ ਤੇ ਡੀਅਰ ਮੋਮ ਦੇ ਸਟੋਰ ਤੇ ਸੈਂਡਵਿਚ ਵੀ ਜ਼ਰੂਰ ਦਾ ਇੱਕ ਵਾਰੀ ਟੇਸਟ ਖਾ ਕੇ ਦੇਖਿਓ। ਇਹ ਤਾਜ਼ੇ ਬਣਦੇ ਨੇ, ਮਤਲਬ ਡੇਲੀ ਆਪਣਾ ਡੇਲੀ ਬਣਦੇ ਨੇ, ਜਿੰਨੇ ਵਿਕੇ ਫਿਰ ਦੁਬਾਰਾ ਹੋਰ ਬਣਾ ਲਏ।
ਹਾਂਜੀ, ਸਾਡਾ ਨਾ ਜਿਹੜਾ ਇਹ ਇੰਸਟਾਗ੍ਰਾਮ ਦੇ ਉੱਤੇ ਪੇਜ ਵੀ ਬਣਿਆ ਹੋਇਆ ਡੀਅਰ ਮੋਮ ਦਾ, ਸਾਡਾ ਇੱਕ WhatsApp group ਵੀ ਹੈ, ਉਹਦੇ ਵਿੱਚ ਅਸੀਂ ਅਪਡੇਟ ਕਰਦੇ ਰਹਾਂਗੇ। ਅਸੀਂ ਉਹਦਾ ਲਿੰਕ ਪਾ ਦਾਂਗੇ ਨਾਲ ਵੀਡੀਓ ਦੇ, ਮੈਂ ਐਡ ਕਰ ਦੂੰਗਾ ਤੇ ਤੁਸੀਂ ਸਾਰੇ ਉਹਦੇ ਵਿੱਚ ਵੀ ਐਡ ਹੋਇਓ ਤਾਂ ਕਿ ਤੁਸੀਂ ਸੋਸ਼ਲ ਮੀਡੀਆ ਰਾਹੀਂ ਵੀ ਅਪਡੇਟ ਰਹੋਗੇ। ਜਰੂਰ ਫੋਲੋ ਕਰਿਓ ਇੰਸਟਾਗ੍ਰਾਮ ਦੇ ਉੱਤੇ ਵੀ, ਫੇਸਬੁੱਕ ਦੇ ਉੱਤੇ ਵੀ।
ਤੁਹਾਨੂੰ ਸਭ ਨੂੰ ਦੱਸਤਾ ਤੁਸੀਂ ਖਾਣਾ ਕੀ ਹੈ, ਤੁਸੀਂ ਆਣਾ ਲੈ ਵੀ ਕੀ ਦਿਓ, ਕਿਹੜੀ ਚੀਜ਼ ਸਵਾਦ ਆ, ਚੀਜ਼ਾਂ ਬਾਰੇ ਸਭ ਕੁਝ ਦੱਸਤਾ, ਕਿਹੜੀ ਚੀਜ਼ ਸਵਾਦ ਆ, ਕਿੱਦਾਂ ਬਣਦੀ ਆ, ਉਹ ਦੱਸਤਾ। ਜਿਹੜਾ ਅਸਲੀ ਜ਼ਰੂਰੀ ਜਿਹੜਾ ਕੰਮ ਹੈ ਨਾ, ਆ ਪੇਜ ਫੋਲੋ ਕਰਨ ਵਾਲਾ, ਇਹ ਜ਼ਰੂਰ ਕਰਨਾ, ਇਹਦਾ ਜ਼ਰੂਰ ਖਿਆਲ ਰੱਖਿਓ।
ਹਾਂਜੀ, ਇਹ ਜ਼ਰੂਰ ਕਰਨਾ।
ਇੰਸਟਾਗ੍ਰਾਮ ਤੇ ਪੇਜ ਆ, WhatsApp group ਵੀ ਆਪਣਾ ਬਣ ਗਿਆ, ਉਹਦੇ ਵਿੱਚ ਆਪਾਂ ਸਾਰੇ ਅਪਡੇਟ ਹੁੰਦੀ ਰਿਹਾ ਕਰੂਗੀ, ਕਿਹੜਾ ਪ੍ਰੋਡਕਟ ਬਣ ਰਿਹਾ, ਕਿਹੜੀ ਚੀਜ਼ ਬਣ ਰਹੀ ਹੈ, ਉਹ ਤੁਹਾਨੂੰ ਉਹਦੇ ਵੀ ਬਾਰੇ ਆਪਾਂ ਸਾਰਾ ਅਪਡੇਟ ਨਾਲ ਹੋ ਜਾਊਗਾ। ਪੇਜ ਜ਼ਰੂਰ ਲਾਈਕ ਕਰਿਓ ਜ਼ਰੂਰ, ਉਹਨੂੰ ਫੋਲੋ ਜ਼ਰੂਰ, ਸ਼ੇਅਰ ਵੀ ਕਰਿਓ, ਵੀਡੀਓ ਵੀ ਸ਼ੇਅਰ ਕਰਿਓ।
ਉਹਨੂੰ ਸ਼ੇਅਰ ਵੀ ਕਰਿਓ, ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰਿਓ, ਸਾਰਿਆਂ ਨੂੰ ਵੱਧ ਤੋਂ ਵੱਧ ਪਤਾ ਲੱਗੇ। ਤੇ ਜਿਹੜਾ ਕੋਈ ਤੁਹਾਡਾ ਭੈਣ ਭਰਾ, ਰਿਸ਼ਤੇਦਾਰ ਇਸ ਰੋਡ ਤੋਂ ਲੰਘਦਾ, ਉਹਨੂੰ ਕਹੋ ਵੀ ਇੱਕ ਮਿੰਟ ਰੋਕ ਕੇ ਤੂੰ ਟੇਸਟ ਕਰਕੇ ਸਾਨੂੰ ਜ਼ਰੂਰ ਦੱਸੀ।
ਹਾਂ, ਮੈਸੇਜ ਆਏ ਸਭ ਨੂੰ। ਇਹ ਸਿਰਫ ਸਿਹਤ ਤੇ ਸਵਾਦ, ਇਹ ਵੀ ਇੱਕ ਬੜਾ ਵੱਡਾ, ਚਲੋ ਕੰਮ ਲਾ ਲਓ, ਜਿੱਦਾਂ ਮਰਜ਼ੀ ਲਾਓ, ਸੇਵਾ ਲਾਓ, ਜਿੱਦਾਂ ਮਰਜ਼ੀ ਲਾਓ, ਇਹ ਵੀ ਇੱਕ ਬੜਾ ਵੱਡਾ, ਮਤਲਬ ਕਿਸੇ ਦੀ ਸਿਹਤ ਵਧੀਆ ਖਾ ਕੇ ਕੋਈ ਵਧੀਆ ਚੀਜ਼ ਬੰਦੇ, ਵਧੀਆ ਬੰਦਾ ਵਿਚਾਰਾ ਸਿਹਤ ਠੀਕ ਹੋ ਜਾਏ ਉਹਦੀ ਖਾ ਕੇ, ਹੈ ਨਾ, ਇਹ ਵੀ ਇੱਕ ਸੇਵਾ ਵਾਲਾ ਕੰਮ ਹੀ ਆ।
ਪਿਓਰ ਪਿਓਰਿਟੀ ਸਾਡੀ ਜਿਹੜੀ ਆ, ਉਹ ਸਾਡੀ ਕੁਆਲਿਟੀ ਤੇ ਤੁਹਾਡੀ ਸਿਹਤ ਦਾ ਧਿਆਨ ਰੱਖਣਾ, ਕਿਉਂਕਿ ਤੁਸੀਂ ਪੈਸੇ ਲਾਣੇ ਆ, ਤੁਹਾਨੂੰ ਉਹਨਾਂ ਪੈਸਿਆਂ ਦੀ ਪਿਓਰ ਚੀਜ਼ ਮਿਲੇ, ਇਹ ਸਾਡਾ ਮੇਨ ਮਕਸਦ ਹੈ।
ਪਿਓਰਟੀ, ਹਾਂ, ਇਹ ਸਾਡਾ ਮਿਕਸ।
ਤੇ ਧੰਨਵਾਦ ਜੀ, ਵੀਡੀਓ ਵਧੀਆ ਲੱਗੀ ਅੱਗੇ ਸ਼ੇਅਰ ਕਰਿਓ ਆਪਣੇ ਭੈਣ ਭਰਾਵਾਂ ਨਾਲ, ਸਾਰਿਆਂ ਨਾਲ।
ਸਾਰਿਆਂ ਦਾ ਧੰਨਵਾਦ, ਸਤਿ ਸ਼੍ਰੀ।
Thank you.